ਹਾਂਜੀ ਵੈਸੇ ਦੁਕਾਨ ਆਪਣੀ ਜਿਹੜੀ ਰੋੜਾ ਇਹਨਾਂ ਨੇ ਪਹਿਲਾਂ ਤਾਂ ਮੈਂ ਇਹਨਾਂ ਦਾ ਥੈਂਕਸ ਦਿਲੋਂ ਧੰਨਵਾਦ ਕਰਦੇ ਵੀ ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ 5 ਫੁੱਟ ਤੱਕ ਇਹਨਾਂ ਨੇ ਐਮਬਲੈਂਸ ਸਾਹਿਬ ਤੱਕ ਡਿਮਾਂਡ ਰੱਖੀ ਸੀ ਵੀ ਅਸੀਂ ਆਪਣੀ ਸ਼ੈਡਿੰਗ ਦਾ ਜੋ ਉਪਰ ਸੈਡਾ 5 ਫੁੱਟ ਤੱਕ ਕਰ ਲਾਂਗੇ ਇਹਨਾਂ ਨੇ ਕਰ ਲਿਆ ਹੁਣ ਕੁਝ ਦੁਕਾਨਦਾਰਾਂ ਦੀ ਮਤਲਬ ਸਮੱਸਿਆ ਹੁੰਦੀ ਆ ਜਿਵੇਂ ਕੋਈ ਗੇਟ ਬਣਾ ਰਿਹਾ ਕੋਈ ਗ੍ਰਿਲ ਬਣਾ ਰਿਹਾ 5 ਫੁੱਟ ਤੋਂ ਬਾਅਦ ਜਾ ਕੇ ਵੀ ਬਣਾਉਣੀ ਪੈ ਜਾ ਸਕਦੀ ਆ ਉਹ ਇਹਨਾਂ ਨੂੰ ਮੈਂ ਕਹਤਾ ਵੀ ਜਿੰਨਾ ਕਿ ਟਾਈਮ ਉਹ ਬਣਾਉਂਦਿਆ ਵੀ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਬਣਾ ਸਕਦਾ ਤੇ 7 ਫੁੱਟ ਤੱਕ ਚੱਲ ਹੋਇਆ ਕਹਿੰਦੇ ਅਸੀਂ ਸਮਾਨ ਰੱਖ ਲਾਂਗੇ 1 ਅੱਧੇ ਫੁੱਟ ਦਾ ਕੋਈ ਇੰਨਾ ਜ਼ਿਆਦਾ ਹੋ ਨਹੀਂ ਹੁੰਦਾ ਵੀ ਮਤਲਬ ਜੇ 7 ਫੁੱਟੇ ਰੋਡ ਤੇ ਹੀ ਆ ਕੇ ਲੱਗ ਗਿਆ ਫਿਰ ਉਹ ਤਾਂ ਦੁਕਾਨਦਾਰਾਂ ਨੂੰ ਖੁਦ ਨੂੰ ਆਪ ਦੇਖਣਾ ਪੈਣਾ ਵੀ ਅਸੀਂ ਇਸ ਤੋਂ 5 ਫੁੱਟ ਤੱਕ ਕੇ ਰਹੀਏ ਕਈ ਵਾਰ ਕਿ ਕਿਤੇ ਕਿਤੇ ਨਾ ਰੋਡ ਆਪਣੀ ਮਤਲਬ ਪੂਰੀ ਪ੍ਰੋਪਰ ਨਹੀਂ ਹੈਗੀ ਜੇ ਆਪਾਂ ਕਹੀਏ 85 ਫੁੱਟਾ ਸਾਰੇ 85 ਫੁੱਟ ਨਹੀਂ ਹੈਗੀ ਮੈਂ ਕਾਫੀ ਜਗ੍ਹਾ ਤੇ ਦੇਖੀਆ ਰੋਡ ਦੇ ਕਿਤੋਂ ਜਗ੍ਹਾ ਵੱਧ ਆ ਅੱਗੇ ਕਿਤੇ ਜਗ੍ਹਾ ਘਟਾ ਕੱਪੇ ਦਾ ਨਾਮ ਛੋਟੀਆਂ ਨੇ ਉਹ ਜਿਹੜੀਆਂ ਰੱਖਦੀਆਂ ਨੇ ਨਹੀਂ ਰਹਿਣੀ ਜਗ੍ਹਾ ਨਿਊ ਆਗਿਆ ਨੂੰ ਤਾਂ ਜਿਹੜੀਆਂ ਰੇੜੀਆਂ ਫੜੀਆਂ ਉਹ ਅਸੀਂ ਚੱਕਵਾ ਦਾਂਗੇ ਰੇੜੀਆਂ ਫੜੀਆਂ ਦੇ ਚਲਾਨ ਕਟਾਂਗੇ ਉਹਨਾਂ ਸੀ ਅਸੀਂ ਇਹ ਮੈਂ ਚਲਾਉਣੀ ਹੈ ਕਿ ਟਾਂਕਾ ਦੀ ਸਮੱਸਿਆ ਹੈ ਕਹਿੰਦੇ ਜੀ ਸ਼ਾਮ ਨੂੰ 5 ਵਜੇ ਤੋਂ ਬਾਅਦ ਹਾਂਜੀ ਹਾਂਜੀ 5 ਵਜੇ ਤੋਂ ਬਾਅਦ ਵੀ ਅਸੀਂ ਡਿਊਟੀ ਕਰਾਂਗੇ ਉਹਨਾਂ ਦੀ ਰੇੜੀਆਂ ਚਕਵਾਨ ਦੀ ਉਹ ਮੈਂ ਜੀਟੀ ਰੋਡ ਤੇ ਵੀ ਪਾਪੇ ਜਿਹੜੀਆਂ ਉੱਥੋਂ ਵੀ ਕਰਾਂਗੇ ਜੀ ਹੁਣ ਸਾਰੇ ਵੀ ਰੇੜੀਆਂ ਵਾਲੇ ਪਹਿਲਾਂ ਹੁਣ ਰੇੜੀਆਂ ਤੇ ਹੀ ਅਸੀਂ ਫੋਕਸ ਕਰਨਾ ਹੁਣ ਆਪਣੀ ਤਾਂ ਇਧਰੋਂ ਹੋ ਗਈ ਤੁਸੀਂ ਦੇਖਦੇ ਹੋਵੋਗੇ ਕਿ ਜੀਟੀ ਰੋਡ ਤੇ ਵੀ ਕਾਫੀ ਬਤਨ ਦੇ ਦੁਕਾਨਦਾਰਾਂ ਨੇ ਆਪਣੀਆਂ ਉਹ ਕਰ ਲੀਆਂ ਜਿਵੇਂ ਉਹ ਸੀਗੇ ਚੁੱਲ੍ਹੇ ਵਾਲੇ ਸੀਗੇ ਰਸੋਈ ਵਾਲੇ ਸੀਗੇ ਤੇ ਨਾਲ ਵਰਦਮਾਨ ਵਾਲੇ ਨੇ ਉਧਰੋਂ ਆਪਣੇ ਹਰ ਬਣਾ ਵਾਲੇ ਨੇ ਪੂਰੇ ਬਾਲ ਜੀ ਨੇ ਕਾਫੀ ਨੇ ਆਪਣੇ ਲੈ ਗਏ ਪਿੱਛੇ ਦਾਖਨਮੁਰੀ ਚ ਪਾਰਕਿੰਗ ਬੜੀ ਆਕਾਰ ਪਾਰਕਿੰਗ ਵਈ ਉਹ ਤਾਂ ਵੀ ਦੇਖੋ ਕਮੇਟੀ ਨਹੀਂ ਬਣਾਈ ਸੀਗੀ ਪਹਿਲਾਂ ਉਹਦੇ ਚ ਮੇਰਾ ਕੋਈ ਰੋਲ ਨਹੀਂ ਹੈਗਾ ਨਾ ਆਪਾਂ ਐ ਮੈਂ ਤੋੜ ਸਕਦਾ ਕਿਸੇ ਨੂੰ ਹਨਾ ਉਹਨਾਂ ਦੇ ਸਿਗਨਲ ਤੇ ਕੋਲ ਸ਼ਾਮ ਨੂੰ ਜਿਆਦਾ ਰਸ਼ ਹੁੰਦਾ ਵੀ ਕਵਲ ਉਹਦੋਂ ਹੀ ਰੇੜੀਆਂ ਆਉਂਦੀਆਂ ਉਹਦੋਂ ਹੀ ਕੈਸੇ ਅਸੀਂ ਸ਼ਾਮ ਨੂੰ ਕੋਸ਼ਿਸ਼ ਕਰਾਂਗੇ ਜੀ ਉਹਨਾਂ ਨੂੰ ਸ਼ਾਮ ਨੂੰ ਰੇੜੀਆਂ ਤੇ ਥੋੜਾ ਜ਼ਿਆਦਾ ਧਿਆਨ ਦਿੱਤਾ ਜਾਵੇ ਪਰ ਜਿਨ੍ਹਾਂ ਨੇ ਛੜੀਆਂ ਛੁੜੀਆਂ ਪਰਮਾਨੈਂਟ ਵਧਾਈਆਂ ਹੋਈਆਂ ਪਾਕਪੁਰ ਤੋਂ ਬਾਅਦ ਉਹਨਾਂ ਦੀ ਕੀ ਕਾਰਵਾਈ ਹੈ ਕਿੱਥੇ ਦੁਕਾਨਾਂ ਤੇ ਉਹਨਾਂ ਦੇ ਰੋਬੋ ਕਰਦਾਂਗੇ ਅਸੀਂ ਇੱਥੇ ਵੀ ਉਹ ਕੀਤਾ ਸਾਰਿਆਂ ਨੂੰ ਵੀ ਜਿਨ੍ਹਾਂ ਨੇ 5 ਫੁੱਟ ਤੋਂ ਜ਼ਿਆਦਾ ਲਿਓ ਆਪਣੇ ਅੱਗੇ ਸਹੀ ਕਰ ਲੋ 5 ਫੁੱਟ ਤੱਕ ਅੱਗੇ ਜਿਹੜੀ ਬੀਟੀ ਰੋਡ ਤੇ ਪਾਰਕਿੰਗ ਬਣੀ ਹੋਈ ਹੈ ਕਰਾਂ ਦੀ ਉਹ ਤਾਂ ਆਪਣੇ ਦੁਕਾਨਦਾਰਾਂ ਨੇ ਖੁੱਡ ਬਣਾਈ ਰਹੀ ਹੈ ਜੀ ਇਹਦੇ ਬਾਰੇ ਮੈਂ ਯੋਸਾਬ ਨੇ ਗੱਲ ਕਰ ਲੂੰਗੀ ਜੀ ਉਹਦੇ ਮਨ ਮੈਨੂੰ ਕੁਝ ਪਤਾ ਨਹੀਂ ਹੈਗਾ ਕਿ ਉਹ ਕਿਨੇ ਪੁਰਾਣੇ ਕੋ ਕਾਫੀ ਲੰਬੇ ਟਾਈਮ ਤੋਂ ਬਣਾਈ ਹੋਈ ਹੈ ਮੈਂ ਰੋਡ ਕਿੰਨੀ ਤੋਂ ਸੌਂ ਪਈ ਹੈ ਜਿਹੜੇ ਦੁਕਾਨਦਾਰਾਂ ਨਾਲ ਮੀਟਿੰਗ ਪਈ ਕਿੰਨੀ ਕਰੀਫ ਦਿੱਤੀ ਗਈ ਹੈ वैसे देखे कोई 5 फुट तक के आ रिलीफ ਤਾਂ 5 फुट ਤੱਕ ਹੀ ਚੱਲੇ ਇਹਨਾਂ ਨੇ ਕੁਝ ਹੁੰਦੀਆਂ ਨੇ ਹਨਾ ਕਈ ਦੁਕਾਨਦਾਰ ਦੀ ਆਪਾਂ ਵੀ ਹੁਣ ਸਮਝਦਾਰ ਆ ਵੀ ਪ੍ਰੋਬਲਮ ਜੁ ਹੁੰਦੀ ਆ 5 फुट ਤੋਂ ਚੀਜ਼ ਨਹੀਂ ਹੋ ਸਕਦੀ ਹੈਗੀ ਇਹਨਾਂ ਨੇ 7 फुट ਤੱਕ ਗਿਆ ਆਪਾਂ ਉਹਨਾਂ ਨੂੰ ਕੋਆਪਰੇਟ ਕਰਦੇ ਆ 7 फुट ਤੱਕ ਬਟ ਇਹ ਨਹੀਂ ਹੈਗਾ ਵੀ ਰੋਡ ਏ 7 फुट ਦੇ ਨਾਲ ਜਾ ਕੇ ਕਿਸੇ ਦੀ ਦੁਕਾਨ ਮੂਰੇ 7 फुट ਜਗ੍ਹਾ ਆਪਾਂ 7 फुट ਕਵਰ ਕਰ ਲਿਆ ਐਵੇਂ ਨਹੀਂ ਹੈਗਾ ਉੱਥੇ ਧਿਆਨ ਦੇਣਾ ਪੈਣਾ ਪਟੀਨਾ ਮਾਪਣਾ ਦੀ ਨਾਮ ਹੈ ਬ੍ਰਿੰਦਰ ਸਿੰਘ ਸਰ ਜੀ ਕੀ ਸੀ ਮੋਟਿਵ ਗੱਜ ਜੀ ਦੀ ਮੀਟਿੰਗ ਕਿੱਥੇ ਗਈ ਹੈ ਅੱਜ ਦਾ ਮੌਕਮ ਤਾਂ ਇਹ ਹੈ ਵੀ ਪਿਛਲੇ ਕਾਫੀ ਦਿਨ ਤੋਂ ਤਿਆਬ ਜਾਰੀ ਦਾ ਜਿਹੜਾ ਸ਼ਹਿਰ ਦੇ ਲੈਵਲ ਤੇ ਚੱਲਿਆ ਹੋਇਆ ਸਾਡੇ ਰੋਡ ਤੇ ਵੀ ਇਹ ਅਪਰੇਸ਼ਨ ਹੋਇਆ ਹੈ ਇਹ ਮੈਡਮ ਜੀ ਸਾਰਾ ਬਾਤ ਹੀ ਹੁੰਦਾ ਹੈ ਸਾਡਾ ਸਾਡਾ ਰੋਡ ਜਿਹੜਾ ਸਾਰੇ ਰੋੜਾਂ ਨਾਲੋਂ ਜ਼ਿਆਦਾ ਚੌੜਾ ਲਿੰਕ ਰੋੜਾ ਨਾਲੋਂ ਖੰਨੇ ਜਨ ਨਾਲ ਔਰ ਇੱਥੇ ਕੱਲਾ ਟਰੇਡਿੰਗ ਦਾ ਇੱਕ ਕੰਮ ਨਹੀਂ ਜਿਹੜੇ ਬਜਾਰਾ ਚ ਕੱਲਾ ਟਰੇਡਿੰਗ ਦਾ ਕੰਮ ਹੈ ਉੱਥੇ ਬੰਦਾ ਸਮਾਨ ਆਪਣਾ ਅੰਦਰ ਕਰ ਸਕਦਾ ਹੈ ਸਾਡੇ ਰੋਡ ਦੇ ਉੱਤੇ ਕਾਫੀ ਦੁਕਾਨਦਾਰ ਹੈ ਜਿਹੜੇ ਦਸਤਕਾਰੀ ਕਰਦੇ ਨੇ ਕੋਈ ਰਿਪੇਅਰ ਕਰਦਾ ਕੋਈ ਮੈਨੂਫੈਕਚਰ ਕਰਦਾ ਕੋਈ ਮਿੰਜੇ ਬਣਾ ਰਿਹਾ ਹੈ ਮੈਂ ਇੱਕ ਐਸੀਆਂ ਦੁਕਾਨਾਂ ਵੀ ਦੇਖਿਆ ਜਿੱਥੇ ਅੰਦਰ ਵੈਲਡਿੰਗ ਸਟੱਪਿਆ ਆਰ ਹੋਰ ਸਮਾਨ ਪਿਆ ਅੰਦਰ ਕੋਈ ਵੀ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਉਹਦੇ ਕੋਲ ਲੇਕਿਨ ਉਹ ਬਾਹਰ ਜੇ ਕੰਮ ਕਰ ਰਿਹਾ ਉਹਨੂੰ ਇੱਕਦਮ ਠਾਲੀਓ ਉੱਥੋਂ ਉਹਦੀ ਰੋਜੀ ਦੇ ਉੱਤੇ ਅਸਰ ਪੈਂਦਾ ਅਸੀਂ ਮੈਡਮ ਨੂੰ ਅੱਜ ਸੱਦ ਕੇ ਇਹ ਰਿਕਵੈਸਟ ਕਰੀ ਆ ਵੀ ਸਾਡਾ ਰੋਡ ਚੌੜਾ ਹੈ ਸਾਰਿਆਂ ਨਾਲੋਂ ਔਰ ਜਿਹੜੇ ਦੁਕਾਨਦਾਰੇ ਸਾਡੇ ਦਸਤਕਾਰੀ ਕਰਦੇ ਨੇ ਟਰੇਡਿੰਗ ਦਾ ਕੱਲਾ ਹੁੰਦਾ ਅਸੀਂ ਕਹਿੰਦੇ ਨਹੀਂ ਸੀਗੇ ਦਸਤਕਾਰੀ ਦੇ ਜਿਹੜੇ ਦੁਕਾਨਦਾਰੇ ਉਹਨਾਂ ਦੇ ਅਸੀਂ ਐਸੇ ਲਈ ਅਸੀਂ ਜਗ੍ਹਾ 10 ਫੁੱਟ ਡਿਮਾਂਡ ਕਰੀ ਸੀ ਵੀ 10 ਫੁੱਟ ਜਗ੍ਹਾ ਦੇ ਵਿੱਚ ਕੰਮ ਕਰਨ ਦਾ ਜਾਂ ਸਮਾਨ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ ਇਹਨਾਂ ਨੇ ਉਹ 7 ਫੁੱਟ ਸਾਡੀ ਮਨਜ਼ੂਰ ਕਰੀ ਜਾ ਅਸੀਂ ਉਹ ਤੇ ਇਹਨਾਂ ਦਾ ਧੰਨਵਾਦ ਕਰਦੇ ਆ ਜੋ ਵੀ ਸਾਨੂੰ ਮਿਲਿਆ ਇਹਨਾਂ ਦਾ ਵੀ ਅਸੀਂ ਸਮਝਦੇ ਆ ਪ੍ਰੋਬਲਮ ਹੈ ਜਿਹੜੀ ਕਾਨੂੰਨ ਦੇ ਵਿੱਚ ਬੰਨੇ ਹੋਏ ਨੇ ਪਰ ਸਾਡਾ ਰੋਡ ਦੇ ਉੱਤੇ ਦਸਤਕਾਰੀ ਜ਼ਿਆਦਾ ਹੋਣ ਕਰਕੇ আর ਜ਼ਿਆਦਾ ਚੌੜੀ ਹੋਣ ਕਰਕੇ ਸਾਡਾ ਪੱਖ ਅਸੀਂ ਜਿਹੜਾ ਰੱਖਿਆ ਉਹਨਾਂ ਨੇ ਮੰਨਿਆ ਪਹਿਲਾਂ ਵੀ ਅਸੀਂ ਇਹਨਾਂ ਦੇ ਜੇ ਛੱਡਾਂ ਦੇ ਵਿੱਚ ਅਸੀਂ ਕੋਆਪਰੇਸ਼ਨ ਪੂਰੀ ਕਰੀਆ ਇਹਨਾਂ ਨੂੰ ਔਰ ਮੈਂ ਤਾਂ ਇਹ ਕਹਿਣਾ ਵੀ ਅੱਗੇ ਤੋਂ ਅਸੀਂ ਆਪਣਾ ਧਿਆਨ ਰੱਖਾਂਗੇ ਜਿਹੜਾ ਪ੍ਰੋਬਲਮ ਸਾਡੇ ਮੈਂਬਰਾਂ ਨੇ ਦੱਸੀ ਆ ਰੇੜੀਆਂ ਵਾਲਿਆਂ ਦੀ ਕੋਈ ਇਹਨਾਂ ਨੇ ਭਰੋਸਾ ਦਿਵਾਇਆ ਵੀ ਉਹ ਹੱਲ ਕਰਨਗੇ ਤਿਹਾਰਾਂ ਦੇ ਦੁਕਾਨਾਂ ਦੇ ਮੂਰੇ ਰੇੜੀਆਂ ਖੁੱਦ ਦਖਲਦਾਰ ਚੜਾਉਂਦੇ ਨੇ ਉਹਦਾ ਕਾਰਨ ਵੀ ਦੇਖੋ 7 ਫੁੱਟ ਦੇ ਅੰਦਰ ਜਾਊਗਾ ਹਰੇਕ ਵੀ ਅਸਲ ਅਸਲ ਪ੍ਰੋਬਲਮ ਜਿਹੜੀ ਪੈਂਦੀ ਆ ਉਹ ਇਹ ਹੈ ਜਿਹੜਾ ਰੇੜੀ ਲਈ ਜਾ ਰਿਹਾ ਉਹ ਸੜਕ ਦੇ ਖੰਡੇ ਘੜ ਕੇ ਚਾਹੇ 10 ਘੰਟਾ ਖੜੇ ਹੋ ਉਹ ਫਰੂਟ ਵੇਚਦਾ ਜਾਂ ਸਬਜ਼ੀ ਵੇਚਦਾ ਰ ਕਾਰ ਵਾਲਾ ਆ ਕੇ ਸੜਕ ਦੇ ਉੱਤੇ ਕਾਰ ਰੋਕਦਾ ਉੱਥੇ ਹੀ ਬੈਠਾ ਉਹ ਕਾਰ ਦੇ ਵਿੱਚੇ ਬੈਠਾ ਫਰੂਟ ਲੈ ਰਿਹਾ ਵਿੱਚੇ ਬੈਠਾ ਸਬਜ਼ੀ ਲੈ ਰਿਹਾ ਰੇੜੀ ਵਾਲਾ ਘੰਟੇ ਤੇ ਖੜਾ ਸੜਕ ਦੇ ਉਹ ਟ੍ਰੈਫਿਕ ਦਾ ਮਸਲਾ ਸਮਝ ਦੁਕਾਨਦਾਰ ਮਸਲਾ ਨਹੀਂ ਹੈਗੇ ਪਰ ਅਸੀਂ ਦੁਕਾਨਦਾਰ ਕੋਆਪਰੇਟ ਕਰਾਂਗੇ ਟ੍ਰੈਫਿਕ ਕੋ ਸਾਡੇ ਲਈ ਵੀ ਉਹ ਨਹੀਂ ਸਾਡਾ ਹੀ ਰੋਕ ਨੇ ਸਾਡੇ ਹੀ ਭਰਾ ਨੇ ਸਾਡੀ ਸਾਰਾ ਅਸੀਂ ਉਹਦੀ ਦੁਕਾਨ ਦਾ ਸਾਰੇ ਕੋਆਪਰੇਟ ਕਰਾਂਗੇ ਇਹ ਸਾਨੂੰ ਕੋਆਪਰੇਟ ਕਰ ਰਹੇ ਨੇ ਅਸੀਂ ਇਹਨਾਂ ਨੂੰ ਕਰਾਂਗੇ ਜਿਹੜੇ 5-500 ਰੁਪਏ ਰੀਡੀਓ ਕੋ ਲੈਂਦੇ ਨੇ ਪਿੱਛੇ ਉਹਦੀ ਦੁਕਾਨ ਨਿਕਲ ਆ ਕੇ ਉਹ ਅੱਗੇ ਤੋਂ ਨਹੀਂ ਬਾਈ ਮੈਂ ਤੁਹਾਨੂੰ ਰਿਕਵੈਸਟ ਕਰੀ ਬਈ ਉਹ ਜਿਹੜੇ ਕਲੈਂਦੇ ਸੀ ਉਹ ਮਤਲਬ ਜਿਹੜਾ ਬਾਹਰ ਖੜਦਾ ਉਹ ਅੱਗੇ ਤੇ ਨਹੀਂ ਖੜੂ ਬਾਇ ਉਹ ਦੇਖਣਗੇ ਆਪਾਂ ਠੀਕ ਹੈ ਠੀਕ ਹੈ